ਸਵੇਰ ਜਦੋਂ ਸੂਰਜ ਆਉਂਦਾ ਉਹ ਤੇ ਇੱਧਰ ਹੁੰਦਾ ਇਸ ਤਰ੍ਹਾਂ।
ਅੱਛਾ, ਐ ਡਾਇਰੈਕਸ਼ਨ ਚੇਂਜ ਹੋ ਜਾਂਦੀ ਆ। ਠੀਕ ਆ,
ਚੈਨ ਪਾਈ ਹੋਈ ਹੈ,
ਠੀਕ ਆ, ਠੀਕ ਆ, ਠੀਕ ਆ ਵੀਰੇ।
ਦੋਨਾਂ ਸਾਈਡਾਂ ਤੇ ਚੈਨ।
ਤਾਂ ਦੋਸਤੋ, ਚੋਰੀ ਚਕਾਰੀ ਦਾ ਇੰਨਾ ਖੌਫ ਹੋ ਗਿਆ ਕਿ ਕਿਸਾਨ ਵਾਸਤੇ ਵੀ, ਕਿਸਾਨ ਨੂੰ ਦੇਖੋ ਵੀ ਕਿੰਨੇ ਪ੍ਰਬੰਧ ਕਰਨੇ ਪੈਂਦੇ ਨੇ ਆਪਣਾ solar system ਬਚਾਉਣ ਵਾਸਤੇ। ਤਾਂ ਦੋਸਤੋ, ਇਹ ਵੀਡੀਓ ਸ਼ੇਅਰ ਜ਼ਰੂਰ ਕਰਿਆ ਜੇ। ਕਿਸਾਨ ਨੇ ਇੱਕ ਬਹੁਤ ਸੋਹਣਾ ਪ੍ਰਬੰਧ ਬਣਾਇਆ solar system ਵਾਸਤੇ, ਜਿਹੜਾ ਕਿ ਸਵੇਰ ਲੈ ਆਉਂਦਾ ਤੇ ਸ਼ਾਮ ਨੂੰ ਇਹਨੂੰ ਘਰੇ ਲੈ ਕੇ ਜਾ ਵੜਦਾ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ, ਆਉਣ ਵਾਲਾ ਸਮਾਂ ਵੀ ਬਹੁਤ ਮਾੜਾ ਤੇ ਹੁਣ ਵੀ ਜਿਹੜਾ ਸਮਾਂ ਬਹੁਤ ਮਾੜਾ ਚੱਲ ਰਿਹਾ। ਸਿਸਟਮ ਸਭ ਤੋਂ ਪਹਿਲਾਂ ਤੁਸੀਂ ਸਿਸਟਮ ਦੇਖੋ, ਇੱਕ ਕਿਸਾਨ ਨੇ solar system ਜਿਹੜਾ ਕਿ ਬੜਾ ਸੋਹਣਾ ਤੇ ਵੇਖੋ ਜੀ, ਯਾਨੀ ਕਿ ਸਪੈਸ਼ਲ ਚੈਨਾ ਚੂਨਾ ਪਾ ਕੇ ਬਣਾਇਆ ਜੀ। ਹੁਣ ਮੋਟਰ ਚੱਲੀ ਜਾਂਦੀ ਆ, solar system ਚੱਲੀ ਜਾਂਦਾ। ਬਾਈ, ਆ ਬਣਾਉਣ ਤੇ ਕਿੰਨਾ ਖਰਚਾ ਆਇਆ ਹੋਊਗਾ ਆਈਡੀਆ ਜਿਹੜਾ ਥੱਲੇ ਤੁਸੀਂ ਲਵਾਇਆ?
ਇਹ ਯਾਰ ਸਾਰਾ ਸਟਰਕਚਰ ਤਾਂ ਵੈਸੇ ਘਰੋਂ ਹੀ ਲਾਇਆ, ਗਾਡਰ ਗੁੱਡਰ ਹੀ ਸਭ।
ਇਹ ਤੁਸੀਂ ਖੁਦ ਖੁਦ ਮੈਨੂਫੈਕਚਰ ਕਰਵਾਇਆ
ਗਾਡਰ ਗੁੱਡਰ ਮਤਲਬ ਘਰੋਂ ਕਿੰਨਾ ਕੁ ਟੋਟਲ ਆਈਡੀਆ ਆਈਡੀਆ ਦੱਸ ਦਿਓ।
ਆਈਡੀਆ ਵੈਸੇ ਪੈਂਹਠ ਹਜ਼ਾਰ ਦੇ ਕਰੀਬ, ਪੈਂਹਠ ਤੋਂ ਸੱਤਰ ਦੇ।
ਪੈਂਹਠ ਹਜ਼ਾਰ ਰੁਪਇਆ ਸਿਰਫ ਆ ਥੱਲੇ ਜਿਹੜਾ ਤੁਸੀਂ ਸਿਸਟਮ ਬਣਾਇਆ ਇਹਦਾ।
ਹਾਂ, ਸਿਸਟਮ ਦਾ
ਠੀਕ ਹੈ, ਤੇ ਉੱਪਰ ਜਿਹੜਾ ਪਲੇਟਾਂ ਪਲੂਟਾਂ ਲੱਗ ਰਹੀਆਂ।
ਇਹ ਹੈ ਨਾ ਵੀ ਮੰਨ ਲਓ ਵੀ ਜਿਹੜਾ ਸੋਲਰ ਦਾ ਸੀਗਾ ਸਟਰਕਚਰ, ਉਹ ਕੱਟ ਵੱਢ ਕੇ ਲਾਇਆ ਹੋਇਆ।
ਅੱਛਾ ਜੀ, ਅੱਛਾ, ਉਹ ਸੋਲਰ ਦਾ ਯਾਨੀ ਕਿ ਜਿਹੜਾ ਨੀਚੇ ਨੀਚੇ ਸਟਰਕਚਰ ਆ।
ਹਾਂ, ਸਾਡੇ ਅਸੀਂ ਆਪਦੇ ਕੋਲੋਂ ਲਾਇਆ ਵੀ ਗਾਡਰ,
ਹੋਰ ਬਾਈ ਕੀ ਹਾਲ?
ਜਿਹੜਾ ਉਹ ਖੁਦ ਮੈਨੂਫੈਕਚਰ
ਗਾਡਰ ਆ ਗਏ ਦੋ, ਇੱਕ ਹਿੱਸਾ ਚੌੜਾ ਕਰਕੇ ਲਾਇਆ ਰੇੜੀ ਵਾਲਾ।
ਅੱਛਾ ਜੀ, ਇੱਕ ਹਿੱਸਾ ਤੇ ਇੱਕ ਗਾਡਰ ਹੈ। ਇਹ ਬਾਈ ਡੇਲੀ ਫਿਰ ਘਰੇ ਲੈ ਕੇ ਜਾਂਦੇ ਤੁਸੀਂ ਇਹਨੂੰ?
ਡੇਲੀ ਘਰੇ ਘਰੇ ਵੀ ਲੈ ਜਾਈਦੇ, ਬਾਕੀ ਹੁਣ ਦਸ ਕੁ ਦਿਨ ਹੋ ਗਏ।
ਸਵੇਰ ਲੈ ਆਉਣੇ ਆ। ਹੁਣ ਜਿਵੇਂ ਤੁਸੀਂ ਹੁਣ ਕਈ ਵਾਰ ਜੇ ਰਾਤ ਰਹਿੰਦੇ ਆ ਇੱਥੇ ਤੇ
ਹਾਂ, ਇੱਥੇ ਇੱਥੇ ਸਾਡੇ ਉਹ ਚੌਵੀ ਘੰਟੇ ਵਾਲੀ ਲਾਈਨ, ਉੱਥੇ ਹੀ ਰਹੀ ਰਹਿੰਦੇ ਬੰਦੇ ਸਾਡੇ।
ਉੱਥੇ ਬੰਦੇ ਰਹਿੰਦੇ ਆ। ਵੈਸੇ ਯਾਨੀ ਕਿ ਵੀ ਬਣਾਇਆ ਸੇਫਟੀ ਵਾਸਤੇ ਹੀ ਆ।
ਹਾਂ, ਸੇਫਟੀ ਵਾਸਤੇ ਬਣਾਇਆ, ਇੱਥੋਂ ਲਾ ਲਿਆ ਜਾਂ ਉਸ ਬੋਰ ਤੇ ਅੱਗੇ ਕਰ ਲਿਆ ਜਾਂ ਪਾਸੇ ਆਸੇ ਜਾਣਾ ਉੱਧਰ।
ਅੱਛਾ ਅੱਛਾ,
ਟਰਾਂਸਫਰ ਵੀ ਕਰ ਸਕਦੇ ਹੋ ਤੇ ਨਾਲੇ ਸੇਫਟੀ ਵੀ ਹੈ ਇਹਦੇ ਵਿੱਚ।
ਹਾਂ,
ਵਧੀਆ, ਚਲੋ ਚੰਗੀ ਗੱਲ।
ਠੀਕ ਹੈ। ਤੇ ਇਹਦੇ ਇਹਦੇ ਵਿੱਚ ਹੀ ਸਟਾਰਟਰ ਸਟੂਟਰ ਕੱਸਿਆ ਬਾਈ?
ਉਹ ਅੱਗੇ ਸਟਾਰਟਰ ਲੱਗਿਆ,
ਅੱਛਾ, ਸਾਰਾ ਕੁਝ ਹੀ ਬਣਿਆ ਬੰਤਰਾ, ਸਟਾਰਟਰ ਵਗੈਰਾ ਸਾਰਾ ਵਿੱਚ ਹੀ ਆ ਹੈ। ਤਾਂ ਬਾਈ ਜੀ ਆ ਦੇਖ ਲਓ ਤੁਸੀਂ ਸਿਸਟਮ ਦੇਖ ਲਓ, ਪੈਂਹਠ ਹਜ਼ਾਰ ਰੁਪਇਆ ਬਾਈਆਂ ਨੇ ਲਵਾਇਆ। ਟਰੈਕਟਰ ਦੇ ਮਗਰ ਪੈ ਜਾਂਦਾ ਤੇ ਸਵੇਰ ਲੈ ਆਉਂਦੇ ਆ, ਸ਼ਾਮ ਨੂੰ ਲੈ ਜਾਂਦੇ ਆ ਘਰੇ। ਤੇ ਤੁਸੀਂ ਸਿਸਟਮ ਦੇਖ ਸਕਦੇ ਜੀ, ਆ ਦੇਖੋ ਤੁਸੀਂ ਵੀ ਲੋਹੇ ਦਾ ਸਿਸਟਮ ਹੈ, ਕੁਝ ਗਾਡਰੀਆਂ ਕਹਿੰਦੇ ਘਰੇ ਸੀ ਆਪਦੇ। ਤੇ ਇਸ ਵਕਤ ਆ ਦੇਖੋ ਜੀ ਬੋਰ ਚੱਲੀ ਜਾਂਦਾ। ਆ ਵੇਖੋ ਜੀ ਮੋਟਰ ਚੱਲੀ ਜਾਂਦੀ ਆ। ਪਿੰਡ ਹੈਗਾ ਜੀ ਮੰਮੂ ਖੇੜਾ? ਮੰਮੂ ਖੇੜਾ। ਅੱਛਾ ਅੱਛਾ ਜੀ। ਇਹ ਬਾਈ ਕਿਹੜੇ ਮਿਸਤਰੀ ਤੋਂ ਬਣਵਾਇਆ, ਉਹਦਾ ਕੋਈ ਨਾਂ ਪਤਾ?
ਇਹ ਆਪ ਹੀ ਇਹ ਆਪ ਹੀ ਵੀਰੇ, ਕੁਛ ਤਾਂ ਮਿਸਤਰੀ ਨੇ, ਕੁਛ ਆਪ ਨੇ
ਅੱਛਾ, ਆਪ ਹੀ ਯਾਨੀ ਕਿ ਜਗਾੜੀਬਾਜ਼ ਜੱਟ ਨੇ ਹੈ।
ਮਿਹਨਤ ਕੀਤੀ, ਕੁਛ ਆਪ ਨਾਲ ਮਿਸਤਰੀ ਦੇ
ਕੁਛ ਆਪਦਾ ਪੁਆਇੰਟ ਸੈਟਅਪ ਕੀਤਾ ਹੈ,
ਅੱਛਾ ਅੱਛਾ ਅੱਛਾ, ਇਹ ਤੁਸੀਂ ਆ ਵੇਖੋ ਵੀ ਚੈਨਾ ਚੂਨਾ ਪਾ ਕੇ ਗਾਂਹ ਪਛਾਂ ਹੋ ਜਾਂਦੀਆਂ ਇਹ ਹੈ।
ਕੁਛ। ਇਹ ਡਾਇਰੈਕਸ਼ਨ ਚੇਂਜ ਹੁੰਦੀ ਆ, ਤੁਹਾਨੂੰ ਦਿਖਾਉਣਾ ਇੱਥੋਂ ਆ ਕੇ।
ਅੱਛਾ, ਇੱਥੇ ਡਾਇਰੈਕਸ਼ਨ ਚੇਂਜ ਵਾਸਤੇ ਵੀ ਬਣਾਇਆ ਕੰਮ।
ਜਿਵੇਂ ਜਿਵੇਂ ਸੂਰਜ ਜਾਂਦਾ ਉਵੇਂ ਡਾਇਰੈਕਸ਼ਨ ਚੇਂਜ ਕਰ ਲਈਦੀ ਹੈ।
ਰੋਟੇਟਿੰਗ ਹੁੰਦੀ ਹੈ।
ਹੁਣ ਜਿਵੇਂ ਕਿ ਇੱਧਰ ਸੂਰਜ ਹੋ ਗਿਆ, ਮਾੜਾ ਵੇਖੀ ਵੇਖੀ ਮੁੰਡਾ।
ਸਵੇਰ ਜਦੋਂ ਵੇਖੀ ਬਾਈ, ਥੱਲੇ ਰੱਖੀ ਮੈਂ। ਸਵੇਰ ਜਦੋਂ ਸੂਰਜ ਆਉਂਦਾ ਉਹ ਤੇ ਇੱਧਰ ਹੁੰਦਾ ਇਸ ਤਰ੍ਹਾਂ।
ਅੱਛਾ, ਐ ਡਾਇਰੈਕਸ਼ਨ ਚੇਂਜ ਹੋ ਜਾਂਦੀ ਆ। ਠੀਕ ਆ।
ਜਿਵੇਂ ਜਿਵੇਂ ਮੰਨ ਲਓ ਦੁਪਹਿਰ ਵੇਲੇ ਆ ਪਿੰਨ ਪਾ ਦੀ ਤੇ ਇੱਧਰ ਲੈ ਆਉਂਦੀ,
ਅੱਛਾ, ਪਿੰਨ ਪਿੰਨ ਇੱਥੋਂ ਐਂ ਕਰਕੇ ਐਂ ਬਦਲੀ ਜਾਂਦੇ।
ਐਂਡ ਤੇ ਸ਼ਾਮ ਨੂੰ ਇੱਥੇ ਲਾਸਟ ਤੇ ਆ ਜਾਂਦੀ ਹੈ।
ਠੀਕ ਹੈ, ਠੀਕ ਆ। ਇਹ ਕਿਹੜੀ ਕੰਪਨੀ ਦੀ ਮੋਟਰ ਆ ਬਾਈ?
ਲੁੱਬੀ ਦੀ
ਲੁੱਬੀ ਦੀ। ਕਿੰਨਾ ਖਰਚਾ ਆ ਗਿਆ ਸੀ ਇਹ ਲਵਾਉਣ ਤੇ ਸਿਸਟਮ ਤੁਹਾਨੂੰ?
ਇਹ ਬਈ ਮੋਟਰ ਉਦੋਂ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਲੱਗਿਆ ਸੀ ਅੱਜ ਤੋਂ ਤਿੰਨ ਸਾਲ ਪਹਿਲੇ।
ਤਿੰਨ ਐਚ ਪੀ ਦਾ ਪ੍ਰੋਜੈਕਟ,
ਇਹ ਤਿੰਨ ਸਾਲ ਪਹਿਲੇ। ਤੇ ਪਾਣੀ ਕਿੰਨਾ ਇਹਦਾ
ਤਿੰਨ ਲੱਖ ਤਿੰਨ ਕਿਲੋ ਵਾਟ ਦੀ ਮੋਟਰ ਆ, ਤਿੰਨ ਤਿੰਨ ਐਚ ਪੀ ਦੀ, ਚਾਰ ਦਾ ਪੱਖਾ, ਚਾਰ ਇੰਚ ਪਾਣੀ ਪ੍ਰੈਸ਼ਰ ਦਾ ਵਾ।
ਤਿੰਨ ਐਚ ਪੀ ਦੀ ਮੋਟਰ।
ਤੇ ਕਿੰਨੇ ਘੰਟੇ ਚੱਲਦੀ ਸਹੀ ਧੁੱਪ ਨਿਕਲੇ?
ਸੁਬਾਹ ਬਾਈ ਚੱਲ ਪੈਂਦੀ ਹੈ, ਇਸ ਟਾਈਮ ਹੁਣ ਸੱਤ ਕੁ ਵਜੇ ਚੱਲ ਪੈਂਦੀ ਹੈ।
ਤੇ ਸ਼ਾਮ ਨੂੰ ਕਿੰਨੇ ਵਜੇ ਤੱਕ ਚੱਲਦੀ?
ਸ਼ਾਮ ਨੂੰ ਹੁਣ ਚੱਲੀ ਜਾਂਦੀ ਆ ਲਗਭਗ ਲਗਭਗ ਹੁਣ ਅਜੇ ਤੱਕ ਟੈਂਪਰੇਚਰ ਹੋਊਗਾ ਇਹਦਾ ਪੈਂਤੀ ਪੈਂਤੀ ਦੇ ਟੈਂਪਰੇਚਰ ਵਿੱਚ ਹੋਊਗਾ ਲਗਭਗ।
ਵੈਸੇ ਅਸੀਂ ਪੌਣੇ ਸੱਤ ਚਲਾ ਦਿੰਨੇ ਆ, ਸੱਤ ਵਜੇ ਪਾਣੀ ਪੂਰਾ ਹੋ ਜਾਂਦਾ,
ਅੱਧੋਂ ਜ਼ਿਆਦਾ ਪਾਣੀ ਚੱਲ ਰਿਹਾ ਹੋਣਾ ਮੇਰੇ ਹਿਸਾਬ ਨਾਲ ਜੀ।
ਪੌਣਾ ਪਾਣੀ ਹੋ ਜਾਂਦਾ।
ਅੱਛਾ, ਇਹ ਪਾਣੀ ਦੱਸਦੀ ਆ ਹੈ।
ਚੋਂ ਪੰਜਾਹ ਤੱਕ ਲਾਸਟ ਹੁੰਦਾ ਨਾ, ਪੈਂਤੀ ਚੱਲਦਾ ਪਿਆ ਮੌਕੇ ਤੇ।
ਅੱਛਾ ਅੱਛਾ, ਹਾਂ ਠੀਕ ਆ। ਜਿਹੜਾ ਇਹਦਾ ਸਟਾਰਟਰ ਆ, ਇਹ ਸਟਾਰਟਰ ਕਰੰਪਟਨ ਦਾ ਲੱਗਦਾ ਕਿ ਕਰੰਪਟਨ ਦਾ ਡਰਾਈਵ ਆ ਹੈ?
ਕ੍ਰੰਪਟਨ ਦਾ ਡਰਾਈਵ ਹੈ ਬਾਈ ਇਹ।
ਇਹ ਬੜੀ ਪਾਵਰਫੁਲ ਚੀਜ਼ ਚਾਹੀਦੀ ਆ, ਜੇ ਇਹ ਹੈਗਾ ਤਾਂ ਫੇਰ ਹੀ ਚੱਲਦਾ ਕੰਮ ਨਾ।
ਹਾਂ, ਕ੍ਰੰਪਟਨ ਤੋਂ ਉੱਪਰ ਕੋਈ ਵੀ ਡਰਾਈਵ ਨਹੀਂ ਹੈਗਾ।
ਅੱਛਾ, ਇੱਥੇ ਹੁਣ ਪੰਜਾਹ ਦਾ ਪ੍ਰੈਸ਼ਰ ਚਾਹੀਦਾ, ਵੈਸੇ ਹੁਣ ਪੈਂਤੀ ਛੱਤੀ ਦਾ ਚੱਲ ਜਾਂਦਾ।
ਇਹ ਮੰਨ ਲਓ ਦੁਪਹਿਰ ਤੱਕ ਪੰਜਾਹ ਹੋ ਜਾਂਦਾ, ਸੁਬਾਹ ਚੱਲਦਾ ਜਦੋਂ ਤੇਈ ਚੌਵੀ ਤੇ ਚੱਲ ਪੈਂਦਾ, ਫਿਰ ਚਾਰ ਇੰਚ ਪ੍ਰੈਸ਼ਰ ਦਾ
ਜਦੋਂ ਪੰਜਾਹ ਹੋ ਜਾਂਦਾ ਪੂਰਾ ਤਿੰਨ ਚਾਰ ਇੰਚੀ ਬਣਾ ਦਿੰਦੀ,
ਚੌਵੀ ਪੱਚੀ ਚੌਵੀ ਪੱਚੀ ਦੇ ਪਾਣੀ ਚੁੱਕ ਲੈਂਦੀ ਹੈ।
ਚੌਵੀ ਪੱਚੀ ਤੇ ਚੱਕ ਲੈਂਦੀ। ਬਾਈ ਇਹ ਫਿਰ ਆਈਡੀਆ ਦਿਨ ਚ ਕਿੰਨੇ ਕਿੱਲੇ ਭਰ ਦਿੰਦੀ ਆ ਤੁਹਾਡੇ?
ਦਿਨ ਚ ਬਾਈ ਢਾਈ ਤਿੰਨ ਕਿੱਲੇ ਲਗਭਗ।
ਢਾਈ ਤਿੰਨ ਕਿੱਲੇ। ਸਿਸਟਮ ਤੁਹਾਡਾ ਬਹੁਤ ਵਧੀਆ ਬਾਈ ਜੀ। ਪੈਂਹਠ ਹਜ਼ਾਰ ਚ ਬਾਈਆਂ ਨੇ ਤਿਆਰ ਕੀਤਾ ਤੇ ਮੂਵੇਬਲ ਹੈਗਾ, ਜਿੱਧਰ ਨੂੰ ਤੁਸੀਂ ਡਾਇਰੈਕਸ਼ਨ ਜਿੱਧਰ ਨੂੰ ਮਰਜ਼ੀ ਕਰੋ। ਤੇ ਇਸ ਤਰੀਕੇ ਨਾਲ ਬਣਾਇਆ, ਗਾਡਰੀਆਂ ਲਾਈਆਂ ਨੇ, ਸਾਹਮਣੇ ਹਿੱਸਾ ਲੱਗਿਆ ਹੋਇਆ ਜੀ, ਅੱਗੇ ਇੱਥੇ ਪਾ ਲੈਂਦੇ ਆ ਤੇ ਚਲੋ ਵੀ ਟਰੈਕਟਰ ਦੇ ਮਗਰ ਪਾ ਕੇ।
ਉਹ ਐ ਬਣਵਾਇਆ ਅਸੀਂ ਮਰਜ਼ੀ ਨਾਲ ਹੀ ਆ, ਮਿਸਤਰੀ ਨੂੰ ਅਸੀਂ ਜਿਵੇਂ ਦੱਸਦੇ ਰਹੇ ਉਹਨੇ ਉਵੇਂ ਟਾਂਕੇ ਲਾਤੇ ਸੀ।
ਅੱਛਾ, ਉਵੇਂ ਬਣਾਤਾ, ਉਵੇਂ ਕਰਕੇ ਲਾ।
ਇਹ ਰੋਟੇਸ਼ਨ ਹੋ ਕੇ ਫੋਲਡਿੰਗ ਹੋ ਜਾਂਦੇ ਆ।
ਹਾਂ, ਇਹ
ਹਾਂ, ਇਹ ਫੋਲਡਿੰਗ ਵੀ ਹੈਗਾ, ਪਿੱਛੇ
ਹਾਂ, ਇਧਰ ਇਧਰ ਫੋਲਡਿੰਗ ਹੋ ਜਾਂਦਾ
ਮਾੜਾ ਫੋਲਡਿੰਗ ਵਾਲਾ ਦਿਖਾਇਓ
ਫੋਲਡਿੰਗ ਵਾਲਾ ਵਿਖਾ ਦਿੰਦੇ।
ਫੋਲਡਿੰਗ ਵਾਲਾ ਦਿਖਾ ਦਿਓ।
ਵੀ ਕਿਸ ਤਰ੍ਹਾਂ ਫੋਲਡ,
ਅੱਛਾ, ਇੱਥੋਂ ਫੋਲਡਿੰਗ ਹੋ ਜਾਂਦਾ। ਠੀਕ ਆ ਬਾਈ, ਆ ਠੀਕ ਆ ਬਾਈ। ਇੱਕ ਇੱਕ ਮਿੰਟ, ਹਾਂ ਹਾਂ ਕਰੀ ਕਰੀ।
ਅੱਛਾ, ਕਲੈਪਸ ਹੋ ਜਾਂਦਾ।
ਚੈਨ ਪਾਈ ਹੋਈ ਹੈ,
ਠੀਕ ਆ ਠੀਕ ਆ ਠੀਕ ਆ ਵੀਰੇ।
ਦੋਨਾਂ ਸਾਈਡਾਂ ਤੇ ਚੈਨ।
ਵਾਹ ਬਈ ਵਾਹ।
ਏਰੀਆ ਰਿਕਵਰ ਵਾਲਾ।
ਮੋਟਰ ਬੰਦ ਹੋ ਗਈ ਆਪਣੇ ਆਪ ਹੀ।
ਮੋਟਰ ਤੇ ਫਿਰ ਉਹ ਵੋਲਟੇਜ ਘਟ ਗਿਆ ਨਾ।
ਮੋਟਰ ਧੁੱਪ ਮਿਲਣੀ ਬੰਦ ਹੋ ਗਈ ਨਾ,
ਵੋਲਟੇਜ ਡਾਊਨ ਹੋ ਗਿਆ।
ਅੱਛਾ, ਹੁਣ ਫੇਰ ਕਰ ਚਲਾਓ।
ਪਲੇਟਾਂ ਪਲੇਟਾਂ ਦੀ ਛਾਂ ਆ ਗਈ।
ਆਹ ਪੁਰਾਣੀਆਂ ਲਾਈਆਂ ਤਾਂ ਥੋੜਾ ਜਿਹਾ ਲੱਗਾ।
ਹਾਂ, ਥੋੜਾ ਜਿਹਾ ਥੋੜਾ ਜਿਹਾ।
ਇਹਨਾਂ ਤੇ ਤੇਲ ਤੂਲ ਲੱਗਣ ਵਾਲਾ।
ਆਹ ਤਾਂ ਯਾਰ ਬਹੁਤ ਵਧੀਆ ਬਾਈ ਯਾਰ, ਪੂਰੇ ਨੰਬਰ ਦੇਣ ਵਾਲੇ ਯਾਰ। ਆਹ ਤਾਂ ਆਹ ਤਾਂ ਨਾ ਸਾਡੇ ਤੁਹਾਡੇ ਏਰੀਏ 'ਚ ਤਾਂ ਹਜੇ ਖੈਰ ਚੋਰੀਆਂ ਘੱਟ ਹੋਣਾ।
ਇਹ ਇਹਨੇ ਇਕੱਠਾ ਹੋ ਕੇ ਨਾ ਵਿਚਾਲੇ ਸਿੱਧਾ ਖੜਾ ਹੋ ਜਾਣਾ, ਕੋਈ ਇਹਦਾ ਡੋਲਾ ਇੱਧਰ ਨਹੀਂ ਵੱਜਣਾ, ਇੱਧਰ ਨਹੀਂ ਵੱਜਣਾ, ਐ ਨਹੀਂ ਰਹਿਣਾ, ਇਹਨੇ ਐ ਹੋ
ਹੂੰ ਆਹੋ, ਸਿੱਧਾ ਖੜਾ ਹੋ ਜਾਣਾ, ਇੱਧਰ ਨਹੀਂ ਵੱਜਣਾ ਮੁੜ ਕੇ ਉਸ।
ਚੱਕ ਲਿਆ ਪਾਣੀ ਮੋਟਰ ਨੇ।
ਜਾਣਾ।
ਆਹ ਚੱਲ ਪਈ ਮੋਟਰ ਨਾ, ਉਹ ਚੱਲ ਪਈ। ਤੇ ਬਾਈ ਕੀ ਨਾਂ ਆਪਣੇ, ਕਿਹੜੇ ਜ਼ਿਮੀਂਦਾਰ ਭਰਾ ਦਾ ਖੇਤ ਆ ਜਾਂ ਕੀ ਦਾ ਕੀ?
ਇਹ ਆਪਣੇ ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਸੁਖਵਿੰਦਰ
ਸੁਖਵਿੰਦਰ ਸਿੰਘ। ਅੱਛਾ ਅੱਛਾ, ਲੈ ਵੀ ਬਾਈ ਸੁਖਵਿੰਦਰ ਸਿੰਘ ਨੇ ਬਣਾਇਆ ਜਗਾੜ, ਤੇ ਜੇ ਚੰਗਾ ਲੱਗਿਆ ਤਾਂ ਬਾਈ ਸ਼ੇਅਰ ਜ਼ਰੂਰ ਕਰਿਆ ਜੇ, ਕਿਉਂਕਿ ਨਵੇਂ ਨਵੇਂ ਕਹਿੰਦੇ ਹੁੰਦੇ ਨਾ ਜੁਗਾੜ ਲਾ ਕੇ ਚੀਜ਼ਾਂ ਬਣਾਈਆਂ ਨੇ। ਮੈਨੂੰ ਬਹੁਤ ਵਧੀਆ ਲੱਗਿਆ ਪਰਸਨਲੀ। ਸਵੇਰ ਲੈ ਕੇ ਆਓ, ਸ਼ਾਮ ਨੂੰ ਲੈ ਜਾਓ, ਚੋਰੀ ਚਕਾਰੀ ਦਾ ਕਿਉਂਕਿ ਹੁੰਦਾ ਇੱਕ ਧਰਮ ਨਾਲ। ਹੁਣ ਮੈਨੂੰ ਲੱਗਦਾ ਦੋ ਢਾਈ ਲੱਖ ਰੁਪਏ ਦਾ ਇਹ ਪ੍ਰੋਜੈਕਟ ਲੱਗਦਾ ਹਨਾ ਜੀ। ਤੇ ਇਹ ਕਿੰਨਾ ਚਿਰ ਹੋ ਗਿਆ ਬਣੇ ਨੂੰ? ਇਹ
ਚੋਰੀ ਕਰਕੇ ਹੀ ਬਣਾਇਆ।
ਇਹਨੂੰ ਤੀਜਾ ਸਾਲ ਆ ਵੀਰੇ ਯਾਰ।
ਤੀਜਾ ਸਾਲ ਹੋ ਗਿਆ, ਕਾਮਯਾਬ ਆ ਪੂਰਾ।
ਤਿੰਨ ਤਿੰਨ ਮੋਟਰਾਂ ਚੁਕਾ ਕੇ ਚੋਰੀ ਕਰਾ ਕੇ ਫਿਰ ਆ ਫਿਰ
ਅੱਛਾ, ਵੀ ਅਕਲ ਫੇਰ ਆਈ, ਪਹਿਲਾਂ ਕਹਿੰਦੇ ਖੁਆਈਆਂ ਹੈ
ਪਹਿਲਾਂ ਸੱਤਰ ਸੱਤਰ ਹਜ਼ਾਰ ਰੁਪਈਆ ਚੋਰਾਂ ਨੂੰ ਮਰਾ ਕੇ ਤੇ ਫਿਰ ਆ
ਦੋ ਮੋਟਰ
ਫੇਰ। ਇਹਦੇ ਥੱਲੇ ਮੱਛੀ ਮੋਟਰ ਆ ਕਿ ਦੂਜੀ ਆ ਇਹ?
ਹਜ਼ਾਰ ਫਿਰ ਲਾਇਆ।
ਜੀ ਸਮਰਸੀਬਲ ਹੈ।
ਨਹੀਂ ਨਹੀਂ, ਇਹ ਦੂਜੀ।
ਮੋਨੋ ਬਲਾਕ ਜੀ। ਆਹ ਪਈ ਖੂਹ ਚ ਮੋਨੋ
ਮੋਨੋਬਲਾ ਇਹ ਵੀ ਖੋਲ ਕੇ ਲੈ ਜਾਂਦੇ ਨਾਲ ਹੀ?
ਮੋਟਰ ਨਾਲ ਹੀ ਬਾਈ।
ਮੋਟਰ ਨਾਲ।
ਮੋਟਰ ਆ ਜੀ ਖੂਹ ਦੇ ਵਿੱਚ ਪਈ ਆ।
ਮੋਟਰ ਖੋਲ ਕੇ ਉਹ ਅੱਗੇ ਹਿੱਸੇ ਦੇ ਨਟ ਲਾਏ ਉਹਦੇ ਉੱਤੇ।
ਅੱਛਾ ਅੱਛਾ ਅੱਛਾ। ਲਓ ਵੀ ਮਿੱਤਰੋ, ਆਹ ਮੋਟਰ ਇਹ ਖੋਲ ਕੇ ਨਾਲ ਹੀ ਲੈ ਜਾਂਦੇ ਆ। ਆ ਇੱਥੇ ਮੋਟਰ ਕੱਸੀ ਜਾਂਦੀ ਹੈ, ਠੀਕ ਆ।
ਮੋਟਰ ਰੱਖ ਕੇ ਇੱਕ ਨਟ ਇੱਧਰ ਪਾ ਦਿਓ, ਇੱਕ ਇੱਧਰ ਪਾ ਦਿਓ, ਮੋਟਰ ਜਿੱਥੋਂ ਮਰਜ਼ੀ ਲਈ ਫਿਰੋ, ਹਿਲਦੀ ਨਹੀਂ ਗੱਲ।
ਬਸ। ਚਲੋ ਬਾਈ, ਬਹੁਤ ਮਿਹਰਬਾਨੀ, ਧੰਨਵਾਦ ਜੀ। ਹਾਂ।